ਕਰ ਵਤਨ ਜੁੜਾਵੀ, ਹਰ ਪ੍ਰੇਮ ਪੁਰਖ ਮਨ ਉਠਾ। ਸਭੇ ਕਾਜ ਸੋਹਿਲੜੇ ਕੀਏ, ਗੁਰੂ ਨਾਨਕ ਸਤਿਗੁਰ ਤੁਠਾ। ਧੰਨ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ। ਸੋਰਠ
ਖੁੱਲ੍ਹੇ ਹੈਗੇ ਮੇਰੇ ਕੋਲ।
ਹਮਰੀ ਗਣਤ ਨਾ ਗਣੀਆ ਕਾਈ, ਆਪਣਾ
ਰਿਕਾਰਡਿੰਗ ਹੈ ਪਿੱਛੇ ਹੀ।
ਹਾਥ
ਹੁਕਮਨਾਮਾ।
ਆਪਣੇ ਸਦਾ ਸਦਾ ਰੰਗ ਮਾਣ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣਾ। ਹਾਥ ਦੇ ਰਾਖੇ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰੇ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣਾ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣਾ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਬੈਨੀਪਾਲ ਸਮੂਹ ਗਰੁੱਪ ਵੱਲੋਂ ਗਾਇਕ ਰਾਜਵੀਰ ਸਿੰਘ ਜਵੰਦਾ, ਇਹਨਾਂ ਦੀ ਤੰਦਰੁਸਤੀ ਦੇ ਲਈ ਸਾਰਿਆਂ ਨੇ ਇਕੱਤਰਤਾ ਹੋ ਕੇ ਗੁਰਦੁਆਰਾ ਗੜੀ ਭੁਰਕਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਕੇ ਜਾਪ ਕਰਵਾਏ। ਸਤਿਗੁਰੂ ਕਿਰਪਾ ਰਹਿਮਤ ਕਰਨ, ਰਾਜਵੀਰ ਸਿੰਘ ਜਵੰਦਾ ਨੂੰ ਸਰੀਰਕ ਤੰਦਰੁਸਤੀ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਬੇਨਤੀ ਹੈ ਦਲਵਿੰਦਰ ਸਿੰਘ ਬੈਨੀਪਾਲ, ਇਹਨਾਂ ਨੂੰ ਗੁਰੂ ਘਰ ਵੱਲੋਂ ਸਰਪਾਉ ਵਜੋਂ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ। ਜਿਹੜਾ ਵੀ ਗੁਰਦੁਆਰਾ ਗੜੀ ਭੁਰਕਾ ਸਾਹਿਬ ਵਿਖੇ ਗੁਰਬਾਣੀ ਦੇ, ਰੱਬੀ ਬਾਣੀ ਦੇ, ਸ੍ਰੀ ਸੁਖਮਨੀ ਸਾਹਿਬ ਜੀ ਦੇ ਜਾਂ ਸ੍ਰੀ ਅਖੰਡ ਪਾਠ ਸਾਹਿਬ ਕਰਵਾਉਂਦਾ ਹੈ, ਗੁਰੂ ਘਰ ਵੱਲੋਂ ਬਖਸ਼ਿਸ਼ ਸਰਪਾਉ ਦਿੱਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਦੇ ਦਿਲ ਦੀਆਂ ਆਸਾਂ, ਸਭ ਦੇ ਦਿਲਾਂ ਦੀਆਂ ਜਾਣਦਾ, ਕਿਸੇ ਨੂੰ ਬੋਲਣ ਨਹੀਂ ਦਿੰਦਾ, ਤੇਰਾਂ ਤੇਰਾਂ ਤੋਲਣ ਵਾਲਾ ਡੋਲਣ ਨਹੀਂ ਦਿੰਦਾ। ਇਹ ਸਤਰਾਂ ਨੇ ਉਸ ਨੌਜਵਾਨ ਲੋਕ ਗਾਇਕ ਰਾਜਵੀਰ ਜਵੰਦਾ ਦੀਆਂ ਗਾਈਆਂ ਹੋਈਆਂ, ਜਿਨ੍ਹਾਂ ਦੇ ਲਈ ਅੱਜ ਖੁਦ ਪੂਰਾ ਪੰਜਾਬ, ਦੇਸ਼ ਦੁਨੀਆ ਦੇ ਵਿੱਚ ਅੱਜ ਉਹਨਾਂ ਦੀ ਸਿਹਤਯਾਬੀ ਦੇ ਲਈ ਅਰਦਾਸਾਂ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ। ਸੋ ਅੱਜ ਬੈਨੀਪਾਲ ਗਰੁੱਪ ਤੇ ਹੋਰ ਇਲਾਕੇ ਦੇ ਸਮਾਜ ਸੇਵੀ ਵੀਰਾਂ ਵੱਲੋਂ ਅੱਜ ਉਸ ਲੋਕ ਗਾਇਕ ਦੇ ਲਈ, ਉਸ ਦੀ ਸਿਹਤਯਾਬੀ ਦੇ ਲਈ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ, ਜਿਸ ਦਾ ਬੀਤੇ ਦਿਨੀ ਪੰਜੌਰ ਲਾਗੇ ਇੱਕ ਸੜਕ ਹਾਦਸੇ ਦੇ ਵਿੱਚ ਭਿਆਨਕ ਐਕਸੀਡੈਂਟ ਹੋ ਗਿਆ ਸੀ ਤੇ ਉਹ ਫੋਰਟਿਸ ਹਸਪੀਟਲ ਮੋਹਾਲੀ ਦੇ ਵਿੱਚ ਦਾਖਲ ਨੇ ਤੇ ਅੱਜ ਵੀ ਅਰਦਾਸ ਬੇਨਤੀ ਕੀਤੀ ਗਈ ਹੈ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਬਲਾਕ ਮਾਜਰੀ ਦੇ ਵਿੱਚ। ਸੋ ਗੱਲਬਾਤ ਕਰਦੇ ਹਾਂ ਬੈਨੀਪਾਲ ਸਾਹਿਬ, ਪੂਰਾ ਪੰਜਾਬ ਕੀ ਦੇਸ਼ ਦੁਨੀਆ ਦੇ ਵਿੱਚ ਅੱਜ ਰਾਜਵੀਰ ਜਵੰਦੇ ਦੀ ਸਿਹਤਯਾਬੀ ਲਈ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਵੀ ਅੱਜ ਉਪਰਾਲਾ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਜੀ, ਤੁਸੀਂ ਭਾਈ ਆਏ, ਤੁਹਾਡਾ ਧੰਨਵਾਦ ਜੀ। ਅਸੀਂ ਤਾਂ ਅਰਦਾਸ ਗੜ੍ਹੀ ਭੌਰਖਾ ਸਾਹਿਬ ਹੁਣ ਅਰਦਾਸ ਬਿਰਥੀ ਨਹੀਂ ਜਾਂਦੀ, ਅਰਦਾਸ ਸਾਡੀ ਜ਼ਰੂਰ ਸੁਣੂਗਾ ਜੀ, ਠੀਕ ਹੋਊਗਾ ਜੀ ਉਹ। ਮਤਲਬ ਕੁਛ ਨਹੀਂ, ਚਲੋ ਸੱਟਾਂ ਵੱਜੀਆਂ ਉਹਨਾਂ ਦੇ, ਚਲੋ ਅਰਦਾਸ ਸਾਰਾ ਕਰਦਾ ਜੀ, ਬਾਹਰ ਬੈਠੇ ਵੀ ਐਨ ਆਰ ਆਈ ਭਾਈ ਵੀ ਕਰਦੇ ਨੇ। ਅਸੀਂ ਵੀ ਅਰਦਾਸ ਅੱਜ ਸੁਖਮਨੀ ਸਾਹਿਬ ਦਾ ਪਾਠ ਕਰਾ ਕੇ ਅੱਜ ਅਰਦਾਸ ਕਰੀ ਹੈ, ਚੜ੍ਹਦੀ ਕਲਾ ਪਰਮਾਤਮਾ ਕਰੇ।
ਤੇ ਜੇ ਆਪਾਂ ਗੱਲ ਕਰੀਏ ਉਸ ਲੋਕ ਗਾਇਕ ਦੀ ਤਾਂ ਉਸ ਦੀ ਗਾਇਕੀ ਨੂੰ ਕਿਵੇਂ ਦੇਖਦੇ ਹੋ? ਕਦੇ ਸੁਣਿਆ ਉਹਨਾਂ ਦੇ ਗੀਤ? ਕਿਉਂਕਿ ਲੱਚਰਤਾ ਤੋਂ ਬਹੁਤ ਦੂਰ ਗਾਇਕੀ ਹੈ ਉਹਨਾਂ ਦੀ।
ਨਹੀਂ, ਬਹੁਤ ਧੀਆਂ ਦੇ ਮਾਂ ਬਾਪ ਦੇ ਵੀ ਗਾਣੇ ਨਾ ਗਾਏ ਆ ਜੀ, ਸੁਣਦੇ ਰਹਿੰਦੇ ਅਸੀਂ ਉਹਨਾਂ ਦੇ।
ਹੂੰ ਹੂੰ ਹੂੰ
ਅਸੀਂ ਲਵਾਇਆ ਵੀ ਤਾਂ ਰਾਜੂ ਹੁਣ ਹੁਸ਼ਿਆਰਪੁਰ ਉਹਨਾਂ ਦੇ ਪ੍ਰੋਗਰਾਮ ਵਿੱਚ, ਬਹੁਤ ਵਧੀਆ ਗਾਇਕ ਤਾਂ, ਮਤਲਬ ਪਰਮਾਤਮਾ ਤੰਦਰੁਸਤੀ ਦਊਗਾ ਜੀ ਉਹਨਾਂ ਨੂੰ।
ਹੂੰ ਸਰਦਾਰੀ ਦੇ ਨਾਲ ਨਾਲ ਜਿਵੇਂ ਬਾਈ ਜੀ ਬੈਨੀਪਾਲ ਸਾਹਿਬ ਨੇ ਗੱਲ ਕੀਤੀ ਹੈ ਕਿ ਜੇਕਰ ਉਹਦਾ ਗੀਤ ਕੰਗਣੀ ਲੋਕਾਂ ਦੀ ਜ਼ੁਬਾਨ ਤੇ ਚੜ੍ਹਿਆ ਤਾਂ ਜੇ ਉਸ ਦਾ ਗੀਤ ਜੋਗੀਆ ਮਿੱਟੀ ਨਾ ਫਰੋਲ ਜੋਗੀਆ, ਉਹ ਗਾਣਾ ਵੀ ਬਹੁਤ ਲੋਕਾਂ ਨੇ ਸੁਣਿਆ। ਇਸ ਤੋਂ ਇਲਾਵਾ ਬਾਬਾ ਨਾਨਕ ਤੇ ਜਦੋਂ ਆਪਣੇ ਸ਼ਹੀਦੀ ਪੰਦਰਵਾੜਾ ਹੁੰਦਾ ਤਾਂ ਉਸ ਸਮੇਂ ਉਹਨਾਂ ਦਾ ਗਾਣਾ ਜੋ ਫਤਿਹ ਸਿੰਘ ਦੀ ਫਤਿਹ, ਉਹ ਗਾਣਾ ਵੀ ਲੋਕਾਂ ਦੀ ਜ਼ੁਬਾਨ ਤੇ ਚੜ੍ਹਿਆ। ਸਾਡੇ ਨਾਲ ਮਨਦੀਪ ਸਿੰਘ ਖਿਦਰਾਬਾਦ ਖਿਦਰਾਬਾਦ ਜੀ, ਕਿਵੇਂ ਦੇਖਦੇ ਹੋ ਬੈਨੀਪਾਲ ਸਾਹਿਬ ਦਾ ਇਹ ਉਪਰਾਲਾ? ਬੇਸ਼ੱਕ ਸਾਰੇ ਹੀ ਲੋਕ ਅੱਜ ਉਸ ਗਾਇਕ ਦੇ ਲਈ ਅਰਦਾਸਾਂ ਬੇਨਤੀਆਂ ਕਰਦੇ ਨੇ, ਪਰ ਜਦੋਂ ਕਿਸੇ ਬੰਦੇ ਨੂੰ ਰੂਬਰੂ ਮਿਲੇ ਹੋ ਤਾਂ ਉਸ ਸਮੇਂ ਜ਼ਿਆਦਾ ਦਿਲ ਦੇ ਵਿੱਚ ਉਤਰਦਾ ਹੁੰਦਾ। ਤੁਸੀਂ ਵੀ ਕਦੇ ਸਬੱਬੀ ਮੇਲ ਹੋਏ ਜਾਂ ਵੈਸੇ ਹੀ ਅੱਜ ਮਨ ਕੀਤਾ ਕਿ ਉਸ ਵਾਸਤੇ ਅਰਦਾਸਾਂ ਬੇਨਤੀਆਂ ਕਰੀਏ?
ਸਤਨਾਮ ਜੀ, ਅਸੀਂ ਕਦੀ ਮਿਲੇ ਤਾਂ ਨਹੀਂ ਹੈਗੇ ਉਹਨੂੰ, ਲੇਕਿਨ ਅਸੀਂ ਉਹਦੇ ਗਾਣੇ ਜ਼ਰੂਰ ਸੁਣੇ ਆ, ਲੇਕਿਨ ਸਾਫ਼ ਸੁਥਰੀ ਉਹਦੀ ਗਾਇਕੀ ਹੈ ਅਤੇ ਉਹਦੇ ਕਰਕੇ ਹੀ ਸਾਰਾ ਅੱਜ ਪੰਜਾਬ ਹੀ ਨਹੀਂ ਹਿੰਦੁਸਤਾਨ ਉਹਦਾ ਜਿਹੜਾ ਐਕਸੀਡੈਂਟ ਹੋਇਆ ਹੈ, ਰੋਡ ਐਕਸੀਡੈਂਟ ਹੋਇਆ, ਉਹਦੀਆਂ ਅਰਦਾਸਾਂ ਕਰ ਰਿਹਾ ਵੀ ਹੇ ਸਤਿਗੁਰ, ਸਾਡੇ ਵੀਰ ਨੂੰ ਤੰਦਰੁਸਤੀ ਬਖਸ਼ੀ, ਛੇਤੀ ਤੋਂ ਛੇਤੀ ਠੀਕ ਠਾਕ ਹੋ ਕੇ ਦੁਬਾਰਾ ਲੋਕਾਂ ਦੀ ਜਿਹੜੀ ਸੇਵਾ ਹੈ, ਗਾਇਕੀ ਦੇ ਰੂਪ ਵਿੱਚ ਸੇਵਾ ਹੈ ਜਿਹੜੀ ਕਰਦਾ ਹੈ, ਉਹ ਕਰਨੀ ਸ਼ੁਰੂ ਕਰੇ।
ਹੂੰ ਹੂੰ ਹੂੰ
ਅੱਜ ਸਾਡੇ ਇਲਾਕੇ ਨੇ, ਸਾਡੇ ਬੈਨੀਪਾਲ ਗਰੁੱਪ, ਦਲਵਿੰ- ਦਲਵਿੰਦਰ ਸਿੰਘ ਜੀ ਜੀ ਉਹਨਾਂ ਨੇ, ਉਹਨਾਂ ਦੇ ਸਾਰੇ ਗਰੁੱਪ ਨੇ ਅੱਜ ਉਹਨਾਂ ਦੀ ਸਿਹਤ ਵਾਸਤੇ ਅਰਦਾਸ ਕੀਤੀ ਹੈ। ਅਰਦਾਸ ਜਿਹੜੀ ਸੰਗਤ ਦੇ ਰੂਪ ਵਿੱਚ ਅਰਦਾਸ ਹੁੰਦੀ ਹੈ, ਉਹ ਕਦੀ ਬਿਰਥੀ ਨਹੀਂ ਜਾਂਦੀ, ਉਹ ਜ਼ਰੂਰ ਸਹੀ ਹੁੰਦੀ ਹੈ। ਸੋ ਅਸੀਂ ਇਹ ਸਾਰੇ ਇਲਾਕੇ ਨੇ ਪਾਠੀ ਸਿੰਘ ਤੋਂ ਅਰਦਾਸ ਕਰਵਾਈ ਹੈ, ਸੁਖਮਨੀ ਸਾਹਿਬ ਦਾ ਪਾਠ ਹੋਇਆ ਹੈ। ਉਹ ਤੋਂ ਬਾਅਦ ਅਰਦਾਸ ਹੋਈ ਹੈ ਕਿ ਹੇ ਸਤਿਗੁਰ, ਸਾਡੇ ਵੀਰ ਨੂੰ, ਲੋਕ ਗਾਇਕ ਜਿਹੜਾ ਸਾਫ਼ ਸੁਥਰੀ ਗਾਇਕੀ ਵਾਲਾ ਰਾਜਵੀਰ ਜਵੰਦਾ ਹੈ, ਉਹਦੀ ਤੰਦਰੁਸਤੀ ਬਖਸ਼ਿਸ਼।
ਹੂੰ ਸੋ ਇੱਥੇ ਇੱਕ ਵੱਡਾ ਸਵਾਲ ਹੈ, ਬੇਸ਼ੱਕ ਚਲੋ ਲੋਕਾਂ ਦੇ ਵਿੱਚ ਇੱਕ ਚਰਚਾ ਹੈ ਕਿ ਅੱਜ ਇੱਕ ਲੋਕ ਗਾਇਕ ਜਿਹੜਾ ਲੋਕਾਂ ਦੇ ਵਿੱਚ ਜਾਣੀ ਜਾਣਿਆ ਪਹਿਚਾਣਿਆ ਚਿਹਰਾ ਹੈ, ਜੇ ਅਗਰ ਉਸ ਦਾ ਐਕਸੀਡੈਂਟ ਹੁੰਦਾ ਤਾਂ ਲੋਕਾਂ ਦੀ ਨਿਗਾਹ ਦੇ ਵਿੱਚ ਉਸ ਦਾ ਐਕਸੀਡੈਂਟ ਚੜ੍ਹਦਾ, ਕਿਉਂਕਿ ਦੁਆਵਾਂ ਉਸ ਲੋਕ ਗਾਇਕ ਲਈ ਕੀਤੀਆਂ ਜਾ ਰਹੀਆਂ ਨੇ, ਜੋ ਚਰਚਿਤ ਚਿਹਰਾ ਹੈ। ਪਰ ਆਮ ਵੇਖਿਆ ਜਾਂਦਾ ਹੈ ਕਿ ਹਾਦਸੇ ਇਕੱਲੇ ਕਲਾਕਾਰਾਂ ਨਾਲ ਨਹੀਂ, ਆਮ ਇਨਸਾਨਾਂ ਨਾਲ ਵੀ ਹੁੰਦੇ ਨੇ। ਕਾਰਨ ਬਣਦੇ ਨੇ ਸੜਕਾਂ ਤੇ ਬੇਸਹਾਰਾ ਪਸ਼ੂ। ਕਾਕਾ ਜੀ, ਕਿਵੇਂ ਦੇਖਦੇ ਹੋ ਕਿ ਜਿਹੜੇ ਬੇਸਹਾਰਾ ਪਸ਼ੂ ਸੜਕਾਂ ਤੇ ਘੁੰਮਦੇ ਨੇ, ਹਾਦਸਿਆਂ ਦਾ ਕਾਰਨ ਬਣਦੇ ਨੇ? ਇਕੱਲੇ ਰਾਜਵੀਰ ਜਵੰਦੇ ਦਾ ਦੇ ਨਾਲ ਹਾਦਸਾ ਨਹੀਂ ਵਾਪਰਦਾ, ਲੋਕਾਂ ਨਾਲ, ਆਮ ਲੋਕਾਂ ਨਾਲ ਵੀ ਵਾਪਰਦਾ। ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਦੇਖੋ ਜੀ ਗਊ ਸੈਸ ਵੀ ਲਗਾਉਂਦੀਆਂ ਅਤੇ ਕਈ ਚੀਜ਼ਾਂ ਦੇ ਉੱਪਰ ਗਊ ਸੈਸ ਉਹਨਾਂ ਨੇ ਲਗਾਇਆ ਹੋਇਆ।
ਹੂੰ ਹੂੰ
ਸਰਕਾਰਾਂ ਨੂੰ ਚਾਹੀਦਾ ਕਿ ਵੀ ਜਿਹੜੇ ਇਹ ਅਵਾਰਾ ਪਸ਼ੂ ਹੈਗੇ ਆ ਪਿੰਡਾਂ ਦੇ ਵਿੱਚ ਇੱਕ ਇੱਕ ਬਲਾਕ ਦੇ ਵਿੱਚ ਘੱਟੋ ਘੱਟ ਇੱਕ ਇੱਕ ਜਿਹੜੀ ਗਊਸ਼ਾਲਾ ਹੈਗੀ ਹੈ, ਜਿਵੇਂ ਗੋਚਰ ਖੁੱਲ੍ਹੀ ਹੋਈ ਹੈ ਜਾਂ ਇੱਦਾਂ, ਉਹ ਗਊਸ਼ਾਲਾ ਦਾ ਇਹ ਪ੍ਰਬੰਧ ਇਹਨਾਂ ਨੂੰ ਕਰਨਾ ਚਾਹੀਦਾ, ਤਾਂ ਕਿ ਜਿਹੜੇ ਇਹ ਬੇਜ਼ਬਾਨ ਪਸ਼ੂ ਹੈਗੇ ਆ, ਕਸੂਰ ਇਹਨਾਂ ਦਾ ਵੀ ਨਹੀਂ ਹੈਗਾ, ਸਾਡੇ ਵਿੱਚੋਂ ਹੀ ਇਹ ਛੱਡੇ ਜਾਂਦੇ ਆ।
ਹੂੰ
ਪਹਿਲਾਂ ਇਹਨਾਂ ਤੋਂ ਕੰਮ ਲੈ ਲਿਆ ਜਾਂਦਾ ਜਾਂ ਦੁੱਧ ਲੈ ਲਿਆ ਜਾਂਦਾ, ਜਦੋਂ ਇਹ ਬਿਮਾਰ ਜਾਂ ਫੱਟੜ ਹੋ ਜਾਂਦੇ ਆ ਜਾਂ ਵਿਚਾਰੇ ਕਾਸੇ ਜੋਗੇ ਰਹਿੰਦੇ ਨਹੀਂ, ਤਾਂ ਇਹਨਾਂ ਨੂੰ ਛੱਡ ਦਿੱਤਾ ਜਾਂਦਾ ਹੈਗਾ।
ਹੂੰ ਹੂੰ
ਅਤੇ ਕਿਤੇ ਨਾ ਕਿਤੇ ਸਾਡਾ ਸਮਾਜ ਵੀ, ਸਾਨੂੰ ਇਹ ਇੱਕ ਜਾਗਰੂਕਤਾ ਦੀ ਜ਼ਰੂਰਤ ਹੈ ਵੀ ਦਸ ਪਿੰਡਾਂ ਦੇ ਪੱਧਰ ਦੇ ਉੱਪਰ ਜਾਂ ਇੱਕ ਬਲਾਕ ਦੇ ਵਿੱਚ ਆਪਸੀ ਉਪਰਾਲਾ ਪੰਚਾਇਤਾਂ ਨੂੰ ਵੀ ਕਰਕੇ ਇਹਨਾਂ ਦੀ ਰੋਕਥਾਮ ਕਰਨੀ ਚਾਹੀਦੀ ਹੈ, ਕਿਉਂਕਿ ਘਰ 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 ਸੱਥਰ ਇਹਨਾਂ ਕਰਕੇ ਕਈ ਥਾਂ ਹਾਂ ਵਿਛੇ ਹੋਏ ਆ।
ਬਹੁਤ ਜਗ੍ਹਾ ਵਿਛੇ ਨੇ।
ਮੈਂ ਇਹ ਕਹਿਣਾ ਚਾਹੁੰਦਾ, ਇਹ ਬੇਜ਼ਬਾਨ ਹੈ, ਇਹਨਾਂ ਨੂੰ ਵੀ ਸਮਝ ਨਹੀਂ ਲੱਗਦੀ ਹੈਗੀ, ਜਦੋਂ ਸੜਕਾਂ 'ਤੇ ਆ ਜਾਂਦੇ ਆ ਇਹ ਘਬਰਾਏ ਵੇ ਹੁੰਦੇ ਆ ਅਤੇ ਸੱਟ ਕਸੱਟ ਹੋ ਜਾਂਦੀ ਹੈ।
ਹੂੰ
ਅਸੀਂ ਤਾਂ ਆਪਣਾ ਇਲਾਜ ਫੇਰ ਵੀ ਕਿਤੇ ਨਾ ਕਿਤੇ ਕਰਵਾ ਲੈਂਦੇ, ਇਹਨਾਂ ਦੇ ਇਲਾਜ ਫਿਰ ਉਹ ਵੀ ਨਹੀਂ ਹੁੰਦੇ ਹੈਗੇ।
ਫੇਰ ਵੀ ਨਹੀਂ ਹੁੰਦੇ,
ਅਤੇ ਇਸ ਕਰਕੇ ਵੀ ਇੱਕ ਪੱਖ ਦੇਖਣ ਦੀ ਜ਼ਰੂਰਤ ਨਹੀਂ, ਸਾਰੇ ਪਾਸ ਪੱਖਾਂ ਨੂੰ ਦੇਖਣ ਦੀ ਜ਼ਰੂਰਤ ਹੈ। ਜਿਵੇਂ ਹੁਣ ਰਾਜਵੀਰ ਜਵੰਦਾ ਸਾਡਾ ਭਰਾ ਵੈਂਟੀਲੇਟਰ ਦੇ ਉੱਪਰ ਹੈਗਾ, ਅੱਠ ਦਿਨ ਹੋ ਚੁੱਕੇ ਹੈ ਅਤੇ ਸਿਹਤਯਾਬੀ ਵੱਲ ਵੱਧ ਰਿਹਾ। ਅਸੀਂ ਇਸ ਮੌਕੇ ਦੇਖੋ, ਜਿਹੜੀਆਂ ਸਰਕਾਰਾਂ ਹੈਗੀਆਂ, ਜਦੋਂ ਕੋਈ ਵੱਡਾ ਹਾਦਸਾ ਹੁੰਦਾ ਫਿਰ ਜਾਗਦੀਆਂ।
ਜਾਗਦੀਆਂ।
ਮੈਂ ਇਹ ਫਿਰ ਕਹਿਣਾ ਚਾਹੁੰਦਾ ਕਿ ਵੀ ਸਰਕਾਰਾਂ ਨੂੰ ਦੀ ਵੀ ਛੱਡ ਕੇ ਆਪਣੇ ਪੱਧਰ ਦੇ ਉੱਪਰ ਇਹਨਾਂ ਦੀ ਰੋਕਥਾਮ ਕਰਨ ਦੇ ਲਈ ਸਾਨੂੰ ਖੁਦ ਇਹ ਕਿਤੇ ਨਾ ਕਿਤੇ ਇਹਨਾਂ ਦੀ ਚਾਰਗਾਹ ਬਣਾਉਣੀ ਪੈਣੀ ਹੈ, ਬੰਨਣੇ ਪੈਣੇ ਆ ਇਹ, ਤਾਂ ਇਹ ਜਿਹੜੇ ਸਾਡੇ ਹੀਰੇ ਵਰਗੇ ਨੌਜਵਾਨ ਹੈ, ਜਵੰਦੇ ਵਰਗੇ, ਇਹਨਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ।
ਸੋ ਇੱਥੇ ਇੱਕ ਹੋਰ ਨਾਲ ਦੀ ਨਾਲ ਆਪਾਂ ਗੱਲ ਕਰ ਲੈਂਦੇ ਹਾਂ ਪੱਤਰਕਾਰਤਾ ਨੂੰ ਲੈ ਕੇ ਵੀ ਇੱਥੇ ਵੱਡੇ ਸਵਾਲ ਉੱਠ ਰਹੇ ਨੇ। ਲੋਕ ਗਾਇਕ ਰਾਜਵੀਰ ਜਵੰਦਾ ਜਦੋਂ ਦੇ ਵੈਂਟੀਲੇਟਰ ਤੇ ਨੇ ਜਾਂ ਕਹਿ ਲਓ ਹਸਪਤਾਲ ਦੇ ਵਿੱਚ ਦਾਖਲ ਨੇ, ਬਹੁਤ ਸਾਰੇ ਚੈਨਲ ਨੇ ਜਿਹੜੇ ਉਸ ਦੀਆਂ ਖਬਰਾਂ ਦਿਖਾਉਣ ਦੇ ਇੱਛੁਕ ਨੇ। ਅਸੀਂ ਸੋਸ਼ਲ ਮੀਡੀਆ ਜ਼ਰੀਏ ਕੁਝ ਪੋਸਟਾਂ ਇਹੋ ਜਿਹੀਆਂ ਵੀ ਵੇਖੀਆਂ ਨੇ ਕਿ ਲੋਕਾਂ ਨੇ ਇੱਕ ਦੂਏ ਯਾਰ ਦੋਸਤਾਂ ਨੇ ਸਾਂਝੀਆਂ ਕੀਤੀਆਂ ਨੇ ਕਿਸੇ ਨਾ ਕਿਸੇ ਪੱਤਰਕਾਰ ਨਾਲ ਜਾਂ ਕਿਸੇ ਨਾ ਕਿਸੇ ਡਾਕਟਰ ਦੇ ਨਾਲ, ਉਹ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਵੀ ਆਈਆਂ ਨੇ। ਲੋਕਾਂ ਨੇ ਕਈ ਪੱਤਰਕਾਰਾਂ ਨੇ ਕਿਹਾ ਕਿ ਜਦੋਂ ਟਪਕ ਗਿਆ ਤਾਂ ਸਾਨੂੰ ਦੱਸਿਓ, ਅਸੀਂ ਖਬਰ ਪਹਿਲਾਂ ਚਲਾਉਣੀ ਹੈ। ਸੋ ਮੇਰਾ ਇਸ ਇਹ ਦੋ ਕੁ ਸ਼ਬਦ ਕਰਨ ਦਾ ਮਤਲਬ ਇਹ ਹੈ, ਅਰਦਾਸਾਂ ਅਸੀਂ ਵੀ ਕਰਦੇ ਹਾਂ, ਪੱਤਰਕਾਰ ਵੀ ਕਰਦੇ ਨੇ, ਸਮਾਜ ਸੇਵੀ ਵੀ ਕਰਦੇ ਨੇ, ਬੈਨੀਪਾਲ ਵਰਗੇ ਤੇ ਜਗਤਾਰ ਸਿੱਧੂ ਵਰਗੇ, ਮਨਦੀਪ ਸਿੰਘ ਜੀ ਉਹਨਾਂ ਵਰਗੇ ਨੌਜਵਾਨ ਸਾਰੀ ਅਰਦਾਸਾਂ ਬੇਨਤੀਆਂ ਕਰਦੇ ਨੇ। ਇਹੋ ਜਿਹੇ ਤਾਂ ਕਿਸੇ ਦੀ ਕਿਸੇ ਪੁੱਤ ਵਾਸਤੇ ਸ਼ਬਦ ਅਸੀਂ ਨਹੀਂ ਵਰਤ ਸਕਦੇ। ਫਿਲਹਾਲ ਪੱਤਰਕਾਰਤਾ ਨੂੰ ਲੈ ਕੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਬੁਲੇਟਿਨ ਡਾਕਟਰਾਂ ਵੱਲੋਂ ਜਾਰੀ ਕੀਤਾ ਗਿਆ, ਉਸੇ ਦੇ ਟੋਪ ਸੰਬੰਧ ਦੇ ਵਿੱਚ ਜਿਹੜੀਆਂ ਖਬਰਾਂ ਨੇ ਰਾਜਵੀਰ ਜਵੰਦਾ ਦੇ ਸੰਬੰਧਿਤ, ਉਹ ਲੋਕਾਂ ਦੇ ਸਾਹਮਣੇ ਪ੍ਰਕਾਸ਼ਿਤ ਪ੍ਰਕਾਸ਼ਿਤ ਕੀਤੀਆਂ ਜਾਣ ਤਾਂ ਜੋ ਜੋ ਸਹੀ ਖਬਰ ਹੈ। ਕੋਈ ਕੁਛ ਕਹਿੰਦਾ ਕਿ ਹਾਲੇ ਉਹ ਗੰਭੀਰ ਜੱਕ ਹਾਲੇ ਗੰਭੀਰ ਹੈ, ਕੋਈ ਕੁਛ, ਤੇ ਜੋ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੂੰ ਪਤਾ ਹੈ ਜਾਂ ਰੱਬ ਜਾਣਦਾ ਕਿ ਹਾਲਾਤ ਕੀ ਨੇ। ਜਗਤਾਰ ਸਿੰਘ ਸਿੱਧੂ ਜੀ, ਜਿਹੜੀ ਮੇਰੀ ਵਰਡਿੰਗ ਹੈ, ਅਛਰ ਸਿੰਘ ਕੰਸਾਲਾ ਜੀ ਨੇ, ਕਿਵੇਂ ਦੇਖਦੇ ਹੋ ਜਿਹੜੀ ਗੱਲ ਮੈਂ ਕੀਤੀ ਹੈ ਕਿ ਪੱਤਰਕਾਰਤਾ ਕਿਤੇ ਨਾ ਕਿਤੇ ਅਲਝੇਵੇਂ ਚ ਲੋਕਾਂ ਨੂੰ ਪਾ ਰਹੀ ਹੈ ਤੇ ਵਾਰਡਿੰਗ ਮੈਂ ਤੁਸੀਂ ਦੱਸੇ ਦਿਆ ਤੁਹਾਨੂੰ, ਕਿਵੇਂ ਦੇਖਦੇ ਹੋ ਇਸ ਪੱਤਰਕਾਰਤਾ ਨੂੰ?
ਦੇਖੋ ਜੀ, ਪੱਤਰਕਾਰਾਂ ਨੂੰ ਚਾਹੀਦਾ, ਇਹ ਸਮਾਜ ਦਾ ਇੱਕ ਬੜਾ ਵਿਸ਼ੇਸ਼ ਅੰਗ ਹੈ ਪ੍ਰੈਸ ਹੈ ਜਿਹੜੀ, ਉਹਨਾਂ ਨੂੰ ਬਿਨਾਂ ਕਿਸੇ ਪੱਖਪਾਤ ਤੋਂ ਲੋਕਾਂ ਦੇ ਮੁੱਦੇ ਚੱਕਣੇ ਚਾਹੀਦੇ। ਇਹੋ ਜਿਹੀਆਂ ਮਤਲਬ ਸ਼ਬਦ ਨਹੀਂ ਯੂਜ਼ ਕਰਨੇ ਚਾਹੀਦੇ ਜੋ ਕਿਸੇ ਨੂੰ ਠੇਸ ਪਹੁੰਚਾਉਂਦੇ ਹੋਣ, ਜਾਂ ਜੋ ਮਤਲਬ ਮੌਤਾਂ 'ਤੇ, ਕਿਸੇ ਦੀ ਮੌਤ 'ਤੇ ਮਤਲਬ ਆਪਣੇ ਵਿਊਆਂ ਲਈ ਜਾਂ ਆਪਣੇ ਕਿਸੇ ਵੀ ਨਿੱਜੀ ਹਿੱਤ ਲਈ ਇੱਦਾਂ ਦੇ ਵਿਚਾਰ ਕਰਦੇ ਹੈ। ਸੋ ਉਹਨਾਂ ਨੂੰ ਚਾਹੀਦਾ ਵੀ ਸਮਾਜ ਲਈ ਚੰਗੀ ਸੇਧ ਦੇਣ, ਚੰਗੇ ਹੀ ਸੋਚਣ, ਚੰਗੇ ਹੀ ਅੱਗੇ ਫੈਲਾਉਣ, ਕੋਈ ਅਫਵਾਹਾਂ ਵੱਲ ਮਤਲਬ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਵੀ ਗੱਲ ਕੋਈ ਹੋਰ ਹੁੰਦੀ ਹੈ ਅਤੇ ਬਣ ਜਾਂਦੀ ਹੋਰ। ਸੋ ਲੋਕਾਂ ਨੂੰ ਵੀ ਚਾਹੀਦਾ ਵੀ ਜਿਹੜੇ ਇਹੋ ਜਿਹੇ ਪੱਤਰਕਾਰ ਹੈ ਜਾਂ ਸੋਸ਼ਲ ਮੀਡੀਆ 'ਤੇ ਅਫਵਾਹਾਂ ਫੈਲਾਉਂਦੇ, ਉਹਨਾਂ ਵੱਲ ਧਿਆਨ ਨਾ ਦੇਣ, ਉਹਨਾਂ ਨੂੰ ਰਿਸਪੋਂਸ ਨਾ ਦੇਣ। ਜੋ ਅਥੈਂਟਿਕ ਮੀਡੀਆ ਹੈ ਉਹਨਾਂ ਵੱਲ ਜ਼ਰੂਰ ਧਿਆਨ ਦੇਣ।
ਸੋ ਗੁਰਦੁਆਰਾ ਗੜੀ ਭੌਰਖਾ ਸਾਹਿਬ ਬਲਾਕ ਮਾਜਰੀ ਤੋਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ, ਜਿੱਥੇ ਅੱਜ ਇਲਾਕੇ ਦੇ ਸਮਾਜ ਸੇਵੀ ਵੀਰ ਤੇ ਖਾਸ ਕਰ ਬੈਨੀਪਾਲ ਗਰੁੱਪ ਤੇ ਮਨਦੀਪ ਸਿੰਘ, ਜਗਤਾਰ ਸਿੰਘ, ਰਣਜੀਤ ਸਿੰਘ ਕਾਕਾ ਮਾਰਸ਼ਲ, ਹੋਰ ਜਿਨ੍ਹਾਂ ਦੇ ਰੱਬ ਪਰਮਾਤਮਾ ਨਾਂ ਜਾਣਦਾ, ਤੇ ਸਾਡੇ ਸੀਨੀਅਰ ਪੱਤਰਕਾਰ ਦਿਲਵਰ ਖੈਰਪੁਰੀ ਜੀ, ਉਹ ਵੀ ਮੌਜੂਦ ਨੇ। ਤੇ ਅਸੀਂ ਵੀ ਅਰਦਾਸਾਂ ਬੇਨਤੀਆਂ ਕੀਤੀਆਂ ਨੇ, ਤੁਸੀਂ ਵੀ ਉਸ ਲੋਕ ਗਾਇਕ ਦੇ ਲਈ ਜ਼ਰੂਰ ਅਰਦਾਸ ਬੇਨਤੀ ਕਰਿਓ ਕਿ ਛੇਤੀ ਉਸ ਦੀ ਸਿਹਤ ਤੰਦਰੁਸਤ ਹੋਵੇ ਤੇ ਆਪਣੇ ਪਰਿਵਾਰ ਦੇ ਵਿੱਚ ਆਵੇ। ਅਫਵਾਹਾਂ ਤੋਂ ਜ਼ਰੂਰ ਬਚਿਓ। ਧੰਨਵਾਦ ਜੀ।